ਤੇ ਮੈਂ ਪਿੰਡ ਰਾਪਰ ਰਾਈਆਂ ਤੋਂ ਬੋਲ ਰਿਹਾ। ਆਪਣੇ ਬਿਆਸ ਦਰਿਆ ਦਾ ਸਾਨੂੰ ਪਾਣੀ ਦੀ ਮਾਰ ਥੱਲੇ ਅਸੀਂ ਆਏ ਆ। ਅਸੀਂ ਬੇਨਤੀ ਇਹ ਕਰਨੇ ਆ ਤੇ ਪਹਿਲਾਂ ਵੀ ਉਦੋਂ 23 ਦੇ ਵਿੱਚ ਪਾਣੀ ਆਇਆ, 16 ਅਗਸਤ ਨੂੰ ਇਹਨਾਂ ਛੱਡਿਆ ਤੇ 18 20 ਦਿਨ ਪਾਣੀ ਰਿਹਾ। ਝੋਨੇ ਦੀ ਸਾਡੀ ਫਸਲ ਪਿਛਲੇ ਸਾਲ ਵੀ ਉਦੋਂ 23 ਦੇ ਵਿੱਚ ਪੂਰੀ ਹੋ ਗਈ। ਹੁਣ ਵੀ ਇਹ 8-9 ਅਗਸਤ ਨੂੰ ਇਹਨਾਂ ਨੇ ਪਾਣੀ ਜਿਹੜਾ ਦਰਿਆ ਦਾ ਆ ਚੁੱਕਾ। ਅੱਜ ਲਾ ਲਓ 8, ਅੱਜ ਪਹਿਲੀ ਤਰੀਕ ਹੋ ਗਈ ਆ। 8-9 ਅਗਸਤ ਦੇ ਆਏ ਨੂੰ ਘੱਟੋ ਘੱਟ ਵੀ ਅੱਜ 20-22 ਦਿਨ ਜਿਹੜਾ ਪਾਣੀ ਜਿਹੜਾ ਨਾ, ਇਹ ਸਾਡੇ ਝੋਨੇ ਜਿਹੜੇ ਨੇ 20-22 ਦਿਨ ਤੇ ਨਿਸਰੀ ਗੋਭ ਚ ਆਏ ਝੋਨੇ ਜਿਹੜੇ ਖਤਮ ਕਰਕੇ ਰੱਖ ਦਿੱਤੇ ਨੇ। ਅਸੀਂ ਤੇ ਆਹ ਵੇਖੋ ਘੱਟੋ ਘੱਟ ਵੀ ਪਿੰਡ ਰਾਪਰ ਰਾਈਆਂ ਦਾ ਬਹੁਤਾ ਨਹੀਂ ਤੇ 4000 ਏਕੜ ਝੋਨਾ ਜਿਹੜਾ ਤਬਾਹ ਹੋ ਗਿਆ। ਪਾਣੀ ਦਾ ਵੇਖੋ ਕਿਸੇ ਬੰਨੇ ਸਰ ਨਹੀਂ, ਮਾਲ ਡੰਗਰ ਦਾ ਪੱਠਾ ਜਿਹੜਾ ਨਾ ਸਭ ਖਤਮ ਕਰਕੇ ਰੱਖ ਦਿੱਤਾ। ਦੂਜੀ ਬੇਨਤੀ ਆ, ਜਿੰਨਾ ਵੀ ਆ ਨਾ ਰਾਪਰ ਰਾਈਆਂ ਦਾ ਰਕਬਾ, ਉਹ ਸਾਰਾ ਮੰਡ ਏਰੀਏ 'ਚ ਡੇਰੇ ਨੇ, ਪੱਠਾ ਦੱਥਾ ਉੱਥੇ ਬੀਜਿਆ, ਜੋ ਮਾਲ ਡੰਗਰ ਆ ਧੁੱਸੀ ਦੇ ਉੱਤੇ ਸਾਰਾ ਕੋਈ ਬੱਝਾ ਵੇਖੋ ਤੇ ਬਹੁਤ ਹਾਲਾਤ ਮਾੜੇ ਤੇ ਗੁਜ਼ਰਨ ਡਏ ਵਾ। ਤੇ ਜਿੰਨੀ ਇੱਥੇ ਨੁਕਸਾਨ ਹੋਇਆ ਵੱਧ ਤੋਂ ਵੱਧ ਅੱਜ ਹਿਸਾਬ ਨਾਲ ਚਲੋ ਅਜੇ ਤੱਕ ਪਾਣੀ ਦੀ ਆਉਣ ਦੀ ਬਸ ਅੱਧਾ ਫੁੱਟ ਲਾਦਾ, ਫਿਰ ਫੁੱਟ ਦੋ ਚਾਰ ਦਿੰਦੇ ਨੇ, ਜਿਵੇਂ ਦੁਨੀਆ ਨੂੰ ਡੋਬ ਡੋਬ ਕੇ ਮਾਰਨ ਡਏ ਨੇ। ਅਸੀਂ ਤੇ ਵੇਖੋ ਇਹੋ ਹੀ ਬੇਨਤੀ ਕਰਨੇ ਆ ਤੇ ਇਹਨੂੰ ਕੰਟਰੋਲ ਕਰੋ, ਜ਼ਿਮੀਂਦਾਰਾਂ ਨੂੰ ਮਾਰ ਕੇ ਥਾਂ। ਇੱਕ ਇਹ ਅੰਨਦਾਤਾ ਜ਼ਿਮੀਂਦਾਰ ਜਿਹੜਾ ਭੁੱਖਿਆਂ ਦਾ ਢਿੱਡ ਭਰਨ ਵਾਲਾ, ਜਿਹੜਾ ਤੁਸੀਂ ਮਾਰ ਕੇ ਸੁੱਟ ਦੇਣ ਲੱਗੇ ਹੋ। ਇਹਨਾਂ ਨੂੰ ਬਚਾਓ ਤੇ ਦੇਸ਼ ਚੱਲਦੇ ਨੇ। ਜਦੋਂ ਇਸੇ ਹਿੰਦੁਸਤਾਨ 'ਚ ਭੁੱਖ ਨਹੀਂ, ਅਨਾਜ ਨਹੀਂ ਹੁੰਦਾ, ਪੰਜਾਬ ਨੇ ਸਭ ਤੋਂ ਵੱਧ ਅਨਾਜ ਦਿੱਤਾ ਸਾਡਾ। ਚਲੋ ਜੀ ਭਾਖੜਾ, ਇਹ ਪੋ ਡੈਮ ਦਾ ਪਾਣੀ ਪੈਂਦਾ ਬਿਆਸ ਦਰਿਆ 'ਚ, ਇਹ ਸਾਡਾ ਏਰੀਆ ਜਿਹੜਾ ਪੋ ਡੈਮ ਮਾਰਦਾ ਇਹ ਬਿਆਸ ਦਰਿਆ ਨੂੰ। ਅਸੀਂ ਇਹ 2 ਮਹੀਨੇ ਮਈ ਤੇ ਜੂਨ ਦਾ ਮਹੀਨਾ ਬਿਆਸ ਸਾਡੇ ਲਾਗੇ ਦਰਿਆ ਸਾਰਾ 2 ਮਹੀਨੇ ਦਰਿਆ ਸੁੱਕਾ ਰਿਹਾ, ਰਤਾ ਪਾਣੀ ਨਹੀਂ। ਜਦੋਂ ਹੁਣ ਆਣ ਕੇ ਝੋਨਾ ਗੋਭ ਚ ਆਇਆ ਤੇ ਇਹਨਾਂ ਨੇ ਪਾਣੀ 8-9 ਅਗਸਤ ਦਾ ਛੱਡ ਦਿੱਤਾ। ਅੱਜ ਲਾ ਲਓ ਪਹਿਲੀ ਤਰੀਕ ਹੋ ਗਈ ਆ। ਸਾਡੇ ਜਿਹੋ ਜਿਹੇ ਹਾਲਾਤ ਗੁਜ਼ਰਨ ਨੇ ਤੇ ਸਾਡਾ ਪ੍ਰਮਾਤਮਾ ਹੀ ਜਾਣਦਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਨੂੰ ਆਉਣ ਵਾਲੇ ਸਮੇਂ 'ਚ ਕੰਟਰੋਲ ਕਰੋ, ਜ਼ਿਮੀਂਦਾਰਾਂ ਦੀ ਬਾਂਹ ਫੜੋ, ਇਹਨਾਂ ਨੂੰ ਬਚਾ ਲਓ ਜੇ ਬਚ ਗਿਆ। ਨਹੀਂ ਤੇ ਇੱਥੇ ਇਹੋ ਜਿਹੀ ਵੇਖੋ ਸਮਾਂ ਮਾੜਾ ਆ ਜਾਣਾ, ਜਦੋਂ ਜ਼ਿਮੀਂਦਾਰ ਮਰ ਗਿਆ ਤੇ ਤੁਸੀਂ ਕਿੱਥੇ ਜਿਉਂਦੇ ਰਹੋ? ਤੇ ਜ਼ਿਮੀਂਦਾਰ ਤੇ ਮਜਬੂਰ ਨੇ ਵੀ ਰੋਟੀ ਖਾਣੀ, ਕਿੰਨੇ ਮੰਡੀਆਂ ਦਾ ਕੰਮ ਬੰਦ ਹੋ ਜਾਣਾ, ਕਿੰਨਾ ਕੁ ਨੁਕਸਾਨ ਹੋਣਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਦੇ ਵੱਲ ਧਿਆਨ ਦੇਵੋ, ਜ਼ਿਮੀਂਦਾਰ ਨੂੰ ਬਚਾਓ। ਮਾਲ ਡੰਗਰ ਲੋਕਾਂ ਦਾ ਬਹੁਤ ਤਗੜਾ ਨੁਕਸਾਨ ਹੋਇਆ, ਪੱਠਾ ਦੱਥਾ ਨਹੀਂ ਰਿਹਾ। ਇਹ ਤਾਂ ਉਹਨੂੰ ਪੁੱਛੋ ਜਿਹਦੇ ਘਰ ਦੇ ਵਿੱਚ, ਮੇਰਾ ਆਪਣਾ 70 ਕਿੱਲੇ ਝੋਨਾ ਸੀ, ਮੈਂ 20-22 ਲੱਖ ਰੁਪਈਆ ਖਰਚਾ ਕੀਤਾ ਸੀ, ਜਿਹੜਾ ਮੇਰਾ ਝੋਨਾ ਤਬਾਹ ਹੋ ਗਿਆ। ਤੇ ਅਸੀਂ ਇਹੋ ਮਹਾਰਾਜ ਦੇ ਬੇਨਤੀ ਕਰਨੇ ਆ, ਆਹ ਦੋ ਸੀਜ਼ਨ ਸਾਡਾ 23 ਵੀ ਮਰ ਗਿਆ ਤੇ 25 ਵੀ ਮਰ ਗਿਆ। ਦੱਸੋ ਅਸੀਂ ਕਿੱਥੋਂ ਕਰਜ਼ੇ ਲਾਵਾਂਗੇ, ਕਿੱਥੋਂ ਗਾਂਹ ਨੂੰ ਤਰੱਕੀ ਕਰਾਂਗੇ?
ਤੇ ਮੇਰੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਅੱਗੇ, ਇਹਦੇ ਵੱਲ ਧਿਆਨ ਦਿਓ। ਜਿਹੜੇ ਏਡੇ ਏਡੇ ਵੱਡੇ ਇੰਜੀਨੀਅਰ ਬੈਠੇ ਨੇ, ਏਡੇ ਏਡੀਆਂ ਵੱਡੀਆਂ ਸੰਸਥਾ ਬੈਠੀਆਂ, ਉਹਨਾਂ ਨੂੰ ਭਾਖੜਾ ਡੈਮ ਦਾ ਜਿੰਨਾ ਡਾਟ ਹੁੰਦਾ ਉਹਨਾਂ ਨੂੰ ਕੰਟਰੋਲ ਕਰੋ। ਚਲੋ ਅਸੀਂ ਤੇ ਜ਼ਿਮੀਂਦਾਰ ਬੰਦੇ, ਏਡੇ ਏਡੇ ਵੱਡੇ ਤੁਸੀਂ ਬੈਠੇ ਹੋ, ਉਹਨੂੰ ਕੰਟਰੋਲ ਕਰੋ। ਜੋ ਵੀ ਆ ਅੱਗੋਂ ਆਉਣ ਵਾਲਾ ਸਮੇਂ ਦਾ ਬਚਾਅ ਕਰੋ। ਜੇ ਹੁਣ ਤੋਂ ਸੋਚੋ ਦੇ ਤੇ ਫੇਰ ਅਗਲਾ ਸਮਾਂ ਤੇ ਅਜੇ ਤੇ ਪਤਾ ਨਹੀਂ ਕਣਕਾਂ ਬੀਜੀਆਂ ਜਾਣੀਆਂ ਤੇ ਨਹੀਂ। ਇਹੋ ਜਿਹੇ ਹਾਲਾਤ ਨੇ। ਵਾਹਿਗੁਰੂ ਜੀ ਕਾ ਖਾਲਸਾ।
ਪਿਛਲੇ ਸਾਲਾਂ ਨਾਲੋਂ ਇਸ ਵਾਰ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕਿੰਨਾ ਕੁ ਰਿਕਾਰਡ ਟੁੱਟਿਆ?
ਐਤਕੀ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਨੁਕਸਾਨ ਹੋਇਆ ਜੀ। ਇਹ ਤੇ ਲਾ ਲਓ ਰਾਪਰ ਰਾਹੀਆਂ ਵਾਲਾ 4-5 ਹਜ਼ਾਰ ਏਕੜ ਖਤਮ ਹੋ ਗਿਆ ਤੇ ਜਿਉਂ ਚੱਲਦਾ ਜੇ ਪਿੱਛੋਂ ਲਾ ਕੇ ਦਸੂਹੇ ਤੋਂ ਲਾ ਕੇ ਸੁਲਤਾਨਪੁਰ ਦੇ ਹਰੀਪੱਤਨ ਤੀਕੇ ਪਾਣੀ ਜਾਂਦਾ ਜੀ। ਬਹੁਤ ਤਗੜਾ ਨੁਕਸਾਨ ਹੋਇਆ। ਇੰਨੀਆਂ ਮੈਂ ਬੇਨਤੀਆਂ ਕਰਦਾ ਕਬੂਲ, ਮਨ ਨੂੰ ਬਹੁਤ ਦੁੱਖ ਲੱਗਾ, ਮਨ ਦੀ ਗੱਲ ਨਹੀਂ ਨਿਕਲਦੀ। ਹੁਣ ਆਪਣੇ ਪੱਤਰਕਾਰ ਆਏ, ਕਰਨੀ ਪਈ ਆ। ਜੀ ਨਹੀਂ ਕਰਦਾ ਇੱਧਰ ਨੂੰ ਆਉਣ ਨੂੰ, ਫਸਲ ਵੱਲ ਵੇਖਣ ਨੂੰ ਜੀ ਨਹੀਂ ਕਰਦਾ।
ਅੱਜ ਸਾਡੀ ਐਡੂ ਯੂਥ ਫਾਊਂਡੇਸ਼ਨ ਦੀ ਟੀਮ ਭੁਲੱਥ ਹਲਕੇ ਦੇ ਵਿੱਚ ਰਾਪੁਰ ਰਾਈਆਂ ਪਿੰਡ 'ਚ ਆਪਾਂ ਇਸ ਟਾਈਮ ਖੜੇ ਆ, ਜਿਹੜਾ ਮੰਡ ਏਰੀਆ ਬਿਆਸ ਦੇ ਨਾਲ ਹੈ, ਉੱਥੇ ਆਏ ਆ। ਤੇ ਜੋ ਹਾਲਾਤ ਅਸੀਂ ਦੇਖ ਰਹੇ ਹਾਂ ਇਸ ਟਾਈਮ, ਸਾਰੀਆਂ ਫਸਲਾਂ, ਕਈ ਹਜ਼ਾਰਾਂ ਏਕੜ ਜਿਹੜਾ ਆ ਉਹ ਦਰਿਆ ਦੇ ਪਾਣੀ ਕਰਕੇ, ਹੜ੍ਹਾਂ ਕਰਕੇ ਡੁੱਬ ਗਿਆ। ਇੱਥੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਇੰਨੀ ਇਸ ਟਾਈਮ ਪੂਅਰ ਸਿਚੁਏਸ਼ਨ ਚੱਲ ਰਹੀ ਹੈ ਕਿ ਪਿੰਡਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਿਹੜੇ ਬੰਨ੍ਹ ਦੇ ਉੱਤੇ ਆ ਕੇ ਲੋਕ ਰਹਿ ਰਹੇ ਨੇ। ਉਹਨਾਂ ਦੇ ਜਾਨਵਰ ਵੀ ਉਹਨਾਂ ਦੇ ਨਾਲ ਆਏ ਨੇ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਟੈਂਟ। ਤੇ ਹਾਲਾਤ ਇੰਨੇ ਕੁ ਇਸ ਟਾਈਮ ਬੱਤਰ ਨੇ ਕਿ ਲੋਕਾਂ ਨੂੰ ਆਪਣੇ ਸਰਵਾਈਵਲ ਦੇ ਲਈ NGOs ਤੇ ਸਮਾਜ ਸੇਵੀਆਂ ਤੇ ਡਿਪੈਂਡੈਂਟ ਹੋ ਕੇ ਉਹਨਾਂ ਦੀ ਮਦਦ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ। ਤੇ ਮੇਰੀ ਇਹੀ ਅਪੀਲ ਹੈ ਸਾਰੇ ਸਮਾਜ ਨੂੰ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਆਈਏ ਤੇ ਆਪਣੇ ਇਹਨਾਂ ਵੀਰ ਭਰਾਵਾਂ ਦੀ, ਇਹਨਾਂ ਮਾਵਾਂ ਭੈਣਾਂ ਦੀ ਸੇਵਾ ਦੇ ਵਿੱਚ ਜੋ ਵੀ ਬਣਦੀ ਮਦਦ ਹੈ ਉਹ ਕਰਕੇ ਆਪਾਂ ਇਹਨਾਂ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਈਏ। ਤੇ ਖਾਸ ਕਰਕੇ ਜਦੋਂ ਇਹ ਪਾਣੀ ਹੁਣ ਸੁੱਕਣਾ, ਡਾਊਨ ਹੋਣਾ, ਉਦੋਂ ਬਿਮਾਰੀਆਂ ਜ਼ਿਆਦਾ ਫੈਲਦੀਆਂ ਨੇ। ਤੇ ਮੇਰੀ ਅਪੀਲ ਹੈ ਡਾਕਟਰਸ ਦੀ ਟੀਮ ਨੂੰ ਵੀ, ਮੇਰੀ ਅਪੀਲ ਹੈ NGOs ਨੂੰ ਵੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਪਾਂ ਸੇਵਾ ਕਰੀਏ ਆਪਣੇ ਲੋਕਾਂ ਦੀ।
ਤੇ ਪ੍ਰਸ਼ਾਸਨ ਦਾ ਕਿਹੋ ਜਿਹਾ ਇੱਥੇ ਕਾਰਗੁਜ਼ਾਰੀ ਹੈ, ਥੋੜਾ ਉਹ ਉਸ ਬਾਰੇ ਵੀ ਥੋੜਾ ਦੱਸੋ।
ਸਾਡੀ ਦੂਜੀ ਤੀਜੀ ਵਿਜ਼ਿਟ ਹੈ ਜੀ। ਜਦੋਂ ਲੋਕਾਂ ਨਾਲ ਗੱਲ ਕਰੀਦਾ, ਲੋਕ ਤਾਂ ਇਹੀ ਕਹਿ ਰਹੇ ਆ ਕਿ ਪ੍ਰਸ਼ਾਸਨ ਦਾ ਖਾਸ ਇਸ ਟਾਈਮ ਕੋਈ ਰੋਲ ਨਹੀਂ ਰਿਹਾ, ਕਿਉਂਕਿ ਪ੍ਰਸ਼ਾਸਨ ਵਾਲੇ ਆਉਂਦੇ ਨੇ, ਕੁਝ ਆਪਣੀ ਫਾਰਮੈਲਿਟੀ ਕਰਕੇ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੇ ਉਹ ਕਰਕੇ ਚੱਲ ਜਾਂਦੇ ਆ। ਬਟ ਜਿਹੜੀਆਂ ਰੀਅਲ ਪ੍ਰੋਬਲਮਸ, ਰੀਅਲ ਗਰਾਊਂਡ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਕਈ ਵਾਰੀ ਲੋਕ ਜੋ ਉਹਨਾਂ ਦੇ ਮਨ 'ਚ ਭਾਵਨਾਵਾਂ ਨੇ, ਉਹ ਜਦੋਂ ਦੱਸਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤੇ ਸਮਾਜ ਨੂੰ ਇਹ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ, ਇਹ ਸਾਡੇ ਵੀਰ ਭਰਾ ਨੇ। ਤੇ ਜਿਹੜੇ ਲੋਕ ਇਸ ਟਾਈਮ ਇਸ ਸਿਚੁਏਸ਼ਨ 'ਚ ਫਸੇ ਹੋਏ ਨੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪ੍ਰਮਾਤਮਾ ਕਿਰਪਾ ਕਰੇ, ਤੁਸੀਂ ਜਲਦੀ ਤੋਂ ਜਲਦੀ ਸਿਚੁਏਸ਼ਨ 'ਚੋਂ ਬਾਹਰ ਨਿਕਲੋ। ਅਸੀਂ ਤੁਹਾਡੇ ਬੱਚੇ ਆ, ਤੁਹਾਡੇ ਵੀਰ ਭਰਾ ਆ। ਜਿੱਥੇ ਕਿਤੇ ਸਾਡੇ ਮਦਦ ਦੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ।